ਮੈਨੂੰ ਮੇਰੇ ਘਰ ਚੋਂ ਧੱਕੇ ਨਾ ਮਾਰੋ, ਇਹ ਮੇਰਾ ਘਰ ਵੀ ਹੈ ਤੇ ਇਹੀ ਰੁਜ਼ਗਾਰ ਹੈ, ਇਹ ਮੇਰਾ ਘਰ ਵੀ ਹੈ ਤੇ ਇਹੀ ਰੁਜ਼ਗਾਰ ਹੈ। ਮੈਂ ਕਿੰਨੀ ਵਾਰ ਪਰਚੀ ਕਟਾਵਾਂ ਸਾਹਿਬ, ਮੇਰਾ ਵੀ ਤਾਂ ਪਰਿਵਾਰ ਹੈ। PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਹੀ ਲੈਂਦੇ ਹੋ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਔਰ ਅੱਜ ਪਹਿਲੀ ਵਾਰ ਤੁਸੀਂ ਮੇਰੀ ਵੀ ਬਾਂਹ ਤੇ ਕਾਲੀ ਪੱਟੀ ਦੇਖੀ ਹੋਣੀ ਆ। ਕਾਲੀ ਪੱਟੀ ਇਸ ਦੁੱਖ 'ਚ ਹੈ ਕਿਉਂਕਿ ਉਹ ਵੀਰ ਨੇ ਜਿਨ੍ਹਾਂ ਨੇ ਕਰੋਨਾ ਮਹਾਮਾਰੀ ਵਿੱਚ ਆਪਣੀਆਂ ਗੱਡੀਆਂ ਜਿਹੜੀਆਂ ਨਿਸ਼ਫਲ ਤੌਰ ਤੇ ਐਂਬੂਲੈਂਸ ਦੇ ਤੌਰ ਤੇ ਸੇਵਾ ਪ੍ਰੋਵਾਈਡ ਕੀਤੀ, ਪੁਲਿਸ ਪ੍ਰਸ਼ਾਸਨ ਨਾਲ ਵੀ ਕੋਆਪਰੇਟ ਕੀਤਾ। ਪਰ ਤੁਸੀਂ ਜਿਵੇਂ ਪਹਿਲਾਂ ਵੀ ਵੀਡੀਓ 'ਚ ਦੇਖਿਆ ਹੋਣਾ ਕਿ ਇਹਨਾਂ ਦੇ ਸ਼ਬਦਾਂ 'ਚ ਕਹਾਂ ਤਾਂ ਧੱਕਾ ਹੋ ਰਿਹਾ, ਇਹਨਾਂ ਤੋਂ ਇਹਨਾਂ ਦੀ ਇਹ ਜਗ੍ਹਾ ਖੋਹੀ ਜਾ ਰਹੀ ਹੈ ਔਰ ਉੱਤੇ ਪਰਚੀ ਲਾਉਣ ਦੀ ਗੱਲ ਕੀਤੀ ਜਾ ਰਹੀ ਹੈ, ਜਿਸ ਕਰਕੇ ਇਹ ਕਾਲੀਆਂ ਝੰਡੀਆਂ ਲੈ ਕੇ ਰੋਸ ਵਿੱਚ ਬੈਠੇ ਨੇ। ਅਸੀਂ ਵੀਰ ਜੀ ਨਾਲ ਗੱਲਬਾਤ ਕਰਾਂਗੇ। ਵੀਰ ਜੀ ਅੱਗੇ ਆ ਜਾਓ, ਤੁਹਾਡੇ ਦੁੱਖਾਂ ਦਾ ਪ੍ਰਗਟਾਵਾ ਕਰਨਾ ਹੈ ਤੁਹਾਡੇ ਨਾਲ। ਅਸੀਂ ਬਿਲਕੁਲ ਤੁਹਾਨੂੰ ਸਮਰਥਨ ਦਿੰਦੇ ਆ, ਤੁਹਾਡੀ ਗੱਲਬਾਤ ਸਾਰੀ ਸੁਣੀ ਆ। ਇੱਕ ਵਾਰੀ ਸਾਡੀ ਜਿਹੜੀ ਆਡੀਅੰਸ ਆ ਉਹਨਾਂ ਨੂੰ ਜ਼ਰੂਰ ਚਾਨਣਾ ਪਾਓ ਕਿ ਵਜ੍ਹਾ ਕੀ ਹੈ।
ਸਤਿ ਸ੍ਰੀ ਅਕਾਲ ਜੀ। ਇਹ ਜੀ ਰੌਲਾ ਇਹ ਹੈ ਜੀ, ਪਹਿਲਾਂ ਅਸੀਂ ਇਸ ਜਗ੍ਹਾ ਤੇ ਖੜਨ ਦਾ 24,000 ਰੁਪਈਆ ਗੌਰਮੈਂਟ ਨੂੰ ਦੇ ਰਹੇ ਹਾਂ, ਯਾਨੀ ਇੱਕਾ ਮੁੱਕਾ ਮੰਥਲੀ।
ਲੰਬੇ ਸਮੇਂ ਤੋਂ ਦੇ ਰਹੇ ਹੋ ਕਿ ਵਿੱਚ ਕਿਤੇ ਕਟੌਤੀ ਤਾਂ ਨਹੀਂ ਕੀਤੀ?
ਪਹਿਲਾਂ ਯਾਨੀ ਕਿ 2003 'ਚ ਸਾਨੂੰ ਕਿਸ਼ਨ ਕੁਮਾਰ DC ਸਾਹਿਬ ਨੇ ਇੱਥੇ ਬਿਠਾ ਲਿਆ ਸੀ। ਉਸ ਵੇਲੇ ਅਸੀਂ 6,500 ਰੁਪਏ ਤੋਂ ਸ਼ੁਰੂ ਕੀਤਾ ਸੀ, ਜੋ ਹੌਲੀ ਹੌਲੀ ਵਾਧਾ ਵਾਧਾ ਹੁਣ 24,000 ਰੁਪਈਆ ਹੋ ਚੁੱਕਾ ਹੈ। ਤੇ ਉਸ ਤੋਂ ਬਾਅਦ ਅਸੀਂ 24,000 ਰੁਪਈਆ ਇਹਨਾਂ ਨੂੰ ਜਾਂ ਕੰਪਨੀ ਵਾਲਿਆਂ ਨੂੰ ਯਾਨੀ ਕਿ ਮੰਥਲੀ ਕਰੋਨਾ ਦੇ ਦੂਜੇ ਮਹੀਨਿਆਂ 'ਚ ਵੀ ਦਿੰਦੇ ਰਹੇ, ਹੁਣ ਤੱਕ ਦਿੰਦੇ ਰਹੇ ਹਾਂ। ਪਰ ਹੁਣ ਉਹ ਕੰਪਨੀ ਵਾਲੇ ਪਤਾ ਨਹੀਂ ਕਿਉਂ ਕੀ ਕਾਰਨ ਹੈ ਛੱਡ ਕੇ ਭੱਜ ਗਏ। ਤੇ ਇਹ ਜਿਹੜਾ ਠੀਕ ਦੂਜਾ ਯਾਨੀ ਕਿ ਫੇਰ ਬੱਸ ਅੱਡਾ ਇਹਨਾਂ ਕੋਲ ਆ ਗਿਆ ਆ ਰੋਡਵੇਜ ਦੇ ਦੂਜੇ 'ਚ। ਤੇ ਹੁਣ ਰੋਡਵੇਜ ਦੇ ਜਿਹੜੇ ਮੈਨੇਜਰ ਸਾਹਿਬ ਆ ਉਹ ਸਾਨੂੰ ਕਹਿੰਦੇ ਆ ਵੀ ਸਾਡੇ ਤੇ ਅਸੀਂ ਪਰਚੀ ਲਾਵਾਂਗੇ।
ਅੱਛਾ, ਤੇ 24,000 ਵੀ ਲਵਾਂਗੇ, ਪਰਚੀ ਵੀ ਲਾਵਾਂਗੇ ਕਿ ਇਕੱਲੀ ਪਰਚੀ ਲਾਵਾਂਗੇ?
ਤੇ ਜਿਹੜੀ ਨਹੀਂ ਨਹੀਂ ਪਰਚੀ ਲਾਵਾਂਗੇ 200 ਰੁਪਏ, ਯਾਨੀ ਕਿ 20 ਰੁਪਈਏ ਰੋਜ਼ ਦੇ, ਤੇ ਜਿਹੜੀ ਰਾਤ ਨੂੰ ਗੱਡੀ ਖੜੂਗੀ ਉਹਦੇ ਐਕਸਟਰਾ ਹੋਊਗੇ, ਜਿਹੜੇ 20 ਰੁਪਈਏ ਤੁਹਾਡੇ 8 ਘੰਟਿਆਂ ਦੇ ਹੋਊਗੇ।
ਅੱਛਾ,
ਤੇ ਜਿਹੜੇ ਇਸ ਹਿਸਾਬ ਨਾਲ ਸਾਡੇ ਹਾਂਜੀ
8 ਘੰਟਿਆਂ ਦੇ 20, ਤਾਂ ਜੇ ਆਪਾਂ 3 ਨਾਲ ਡਿਵਾਈਡ ਕਰ ਲਈਏ, ਕਿਉਂਕਿ 18 16 24 ਤਾਂ ਫਿਰ 60 ਰੁਪਏ ਬਣ ਗਏ ਜੇ ਦਿਨ ਰਾਤ ਖੜਦੀ ਆ।
ਹਾਂਜੀ ਹਾਂਜੀ ਬਿਲਕੁਲ ਜੀ, ਇਹੀ ਮਾਜਰਾ ਜੀ। ਤੇ ਹੁਣ ਸਾਡਾ ਜਿਹੜਾ ਆ ਇਹ ਵੱਧ ਕੇ ਇਹ 750 ਰੁਪਈਏ ਮਹੀਨਾ ਬਣ ਜਾਂਦਾ ਜੀ, ਜਦ ਕਿ ਅਸੀਂ ਇਹ 300 350 ਰੁਪਈਆ ਗੱਡੀ ਨੂੰ ਲਾਇਆ ਹੋਇਆ, ਤੇ ਉਹ ਸਾਡੇ ਲਈ ਬਹੁਤ ਔਖਾ ਹੋ ਜਾਣਾ, ਮਹਿੰਗਾ ਹੋਣਾ ਜੀ ਉਹ। ਇਸ ਕਰਕੇ ਸਾਨੂੰ ਪਰਚੀ ਵਾਲਾ ਕੰਮ ਮਨਜ਼ੂਰ ਨਹੀਂ। ਇਹ ਬਸ GM ਸਾਹਿਬ ਕਹਿੰਦੇ ਆ ਵੀ ਪਰਚੀ ਲਾਓ। ਪਰਚੀ ਲਾਓ।
ਤੁਹਾਡੀ ਕੱਲ GM ਸਾਹਿਬ ਨਾਲ ਮੀਟਿੰਗ ਵੀ ਹੋਈ, ਉਹ ਬੇਸਿੱਟਾ ਰਹੀ ਕਿ ਕੁਝ ਨਿਕਲਾ ਚ ਸਿੱਟਾ?
ਹਾਂਜੀ ਹਾਂਜੀ, ਬੇਸਿੱਟਾ ਜੀ, ਉਹ ਸਾਨੂੰ ਡਰਾਈ ਜਾਂਦੇ ਆ ਅਸੀਂ।
ਅੱਛਾ,
ਪਰ ਇਹੀ ਗੱਲ ਕਹੀ ਜਾਂਦੇ ਆ ਵੀ ਅਸੀਂ ਨਾ ਵੀ ਆਪਾਂ ਪਰਚੀ ਲਾਣੀ ਹੈ ਤੁਹਾਡੇ ਤੇ, ਹੋਰ ਕੋਈ ਕੁਛ ਨਹੀਂ ਬਣ ਸਕਦਾ ਜੀ।
ਨਹੀਂ, ਡਰਾ ਕਿਉਂ ਰਹੇ ਨੇ, ਵਜ੍ਹਾ ਕੀ ਆ?
ਡਰਾ ਕੇ ਸਾਨੂੰ ਤਾਂ ਸਮਝ ਨਹੀਂ ਆਉਂਦੀ ਜੀ। ਇਹ 'ਚ ਅਸੀਂ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਆ ਤੇ ਉਸ ਤੋਂ ਬਾਅਦ ਜਿਹੜਾ ਆ ਆਪਾਂ ਐਮਐਲਏ ਸਾਹਿਬ ਨੂੰ ਵੀ ਮਿਲੇ ਸੀ।
ਐਮਐਲਏ ਸਾਹਿਬ ਨੇ ਕੀ ਕਿਹਾ?
ਐਮਐਲਏ ਸਾਹਿਬ ਨੇ ਸਾਨੂੰ ਇਹੀ ਕਿਹਾ ਠੋਕ ਕੇ ਵੀ ਸਾਡੀ ਮਦਦ ਕਰਦੇ ਆ ਉਹ ਪੂਰੀ। ਉਹਨਾਂ ਨੇ ਕਿਹਾ ਵੀ ਜੇ ਇਹਨੂੰ GM ਸਾਹਿਬ ਨੂੰ ਵੀ ਜਿੱਦਾਂ ਵੀ ਇਹ ਗਰੀਬ ਬੰਦੇ ਆ, ਇਹਨਾਂ ਨੇ ਕਰੋਨਾ 'ਚ ਵੀ ਸਾਡਾ ਬਹੁਤ ਸਾਥ ਦਿੱਤਾ, ਇਸ ਕਰਕੇ ਤੁਸੀਂ ਇਹਨਾਂ ਦੇ ਨਾਲ ਜਿੱਦਾਂ ਵੀ ਹੈ ਸਾਡੀਆਂ ਫੈਮਿਲੀ ਰਿਲੇਸ਼ਨ ਆ, ਇਹਨਾਂ ਦੇ ਨਾਲ ਖੜੋ। ਪਰ ਕੋਈ ਉਹ 'ਤੇ ਅਸਰ ਨਹੀਂ ਹੋਇਆ GM ਸਾਹਿਬ ਦੇ, ਉਹਨਾਂ ਨੇ ਕੋਈ ਸਾਡਾ ਕਹਿਣਾ ਨਹੀਂ ਮੰਨਿਆ ਜੀ।
ਹੁਣ GM ਸਾਹਿਬ ਮਤਲਬ ਕਿਸ ਚੀਜ਼ ਤੇ ਰੁਕੇ, ਕਿਸ ਚੀਜ਼ ਤੇ ਹੋਏ ਨੇ, ਅੜੇ ਕਿਸ ਚੀਜ਼ ਤੇ ਨੇ?
ਅੜੇ ਤੇ ਇਹੀ ਆ ਜੀ, ਕਹਿੰਦੇ ਪਰਚੀ ਲਾਉਂਗਾ ਮੈਂ 20 ਰੁਪਏ 8 ਘੰਟਿਆਂ ਦੀ, ਤੇ ਜੇ ਵੱਧ ਟਾਈਮ ਖੜੀ ਗੱਡੀ ਖੜੀ ਹੁੰਦੀ ਆ ਤੇ ਪੈਸੇ ਹੋਰ ਲਊਂਗਾ ਜੀ।
ਮਤਲਬ ਹੁਣ ਜੇ ਪਰਚੀ ਲੱਗ ਗਈ ਆ, ਮੈਂ ਤਾਂ ਕੈਮਰਾਮੈਨ ਨੂੰ ਕਹਣਾ ਇੱਥੇ ਦਿਖਾਓ, ਐਂਟਰੀ ਆ ਇਹ। ਤੁਸੀਂ ਰੋਟੀ ਖਾਣ ਵੀ ਜਾਣੀ ਆ ਮੰਨ ਲਓ ਦੁਪਹਿਰੇ, ਕਿਉਂਕਿ ਤੁਹਾਡੇ ਕੋਲ ਸਕੂਟਰੀਆਂ ਤਾਂ ਹੈ ਨਹੀਂ, ਇੰਨੇ ਸਰਮਾਇਆ ਹੁੰਦਾ ਤਾਂ ਟੈਕਸੀ ਕਿਉਂ ਪਾਉਂਦੇ?
ਹਾਂਜੀ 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 ਹਾਂਜੀ
ਮੰਨ ਲਓ ਤੁਸੀਂ ਇੱਥੇ ਗੜ੍ਹਸ਼ੰਕਰ ਰੋਡ ਤੇ ਬੈਠੇ ਆ, ਤੁਸੀਂ ਜਿਹੜੀ ਰੋਟੀ ਆ ਆਪਣੇ ਰੇਲਵੇ ਰੋਡ ਤੇ ਜਾ ਕੇ ਖਾਣੀ ਆ, ਤਾਂ ਇੱਕ ਵਾਰੀ ਬਾਹਰ ਚੱਲ ਕੇ 20 ਰੁਪਏ ਉਹਦੇ ਵੀ ਲੱਗੂਗੇ।
ਹਾਂਜੀ ਹਾਂਜੀ, ਬਿਲਕੁਲ। ਕਹਿੰਦੇ ਆ ਉਹ ਵੀ ਜਦ ਗੱਡੀ ਐਂਟਰ ਹੋ ਗਈ, ਬਾਹਰ ਹੋ ਗਈ, ਮੁੜ ਕੇ ਪਰਚੀ ਫੇਰ ਲੱਗੂਗੀ।
100 ਘਰਾਂ ਦੇ ਕੰਮ ਹੁੰਦੇ ਨੇ, ਕੋਈ ਬਿਜਲੀ ਬਿੱਲ ਦੇਣ ਜਾਣਾ, ਕੋਈ ਟੈਲੀਫੋਨ ਦਾ ਬਿੱਲ ਦੇਣ ਜਾਣਾ, ਗੱਡੀ ਜਿੰਨੀ ਵਾਰ ਐਂਟਰੀ ਕੀਤੀ, ਜਿੰਨੀ ਵਾਰ ਫਿਰ ਦੁਬਾਰਾ ਅੰਦਰ ਆਈ ਆ, ਉਹਦਾ ਵੀ ਬਿੱਲ ਪਊਗਾ।
ਹਾਂਜੀ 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 ਹਾਂਜੀ, ਤੇ ਇਹਦੇ ਨਾਲ ਹੀ ਜੀ
ਹਾਂ, ਗੱਡੀ ਧੁਆਣੀ ਵੀ ਪੈਂਦੀ ਆ।
ਸਾਡੇ ਕੋਲ ਉਹਦੀ ਗਾਹਕ ਆਉਂਦਾ ਗੱਡੀ ਲੈ ਕੇ, ਉਹਦੀ ਵੀ ਪਰਚੀ ਕੱਟੂਗੇ।
ਅੱਛਾ, ਜੇ ਕੋਈ ਗਾਹਕ ਆਂਦਾ ਉਹਦੀ ਵੀ ਪਰਚੀ ਕੱਟੂਗੇ।
ਉਹਦੀ ਵੀ ਪਰਚੀ ਕੱਟੂਗੇ। ਜੇ ਕੋਈ ਸਾਡਾ ਯਾਰ ਦੋਸਤ ਸਾਨੂੰ ਮਿਲਣਾ ਦਾ, ਉਹਦੀ ਵੀ ਪਰਚੀ ਕੱਟੂਗੇ ਜੀ।
ਅੱਛਾ, ਇਹਦੇ ਅੰਦਰ ਮਤਲਬ ਐਂਟਰੀ ਹੋਣਾ ਤਾਂ ਪਰਚੀ ਪਰਚੀ ਆ।
ਹਾਂਜੀ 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 ਹਾਂਜੀ, ਕਹਿੰਦੇ ਜਿਹੜਾ ਯਾਰ ਦੋਸਤ ਸਾਡਾ ਕੋਈ ਮਿਲਣਾ ਦਾ, ਉਹ ਸਾਡੇ ਬਾਹਰ ਖੜ ਕੇ ਮਿਲਿਓ ਜੀ ਉਹਨਾਂ ਨੂੰ।
ਮਤਲਬ ਜੇ ਇਹ ਬਣ ਜਾਂਦਾ, ਜਿਵੇਂ ਕਹਿੰਦੇ ਨੇ ਪ੍ਰੋਵੀਜ਼ਨ ਹੋ ਜਾਂਦਾ, ਤਾਂ ਕੱਲੀਆਂ ਤੁਹਾਡੀਆਂ ਗੱਡੀਆਂ ਇਹਦੇ ਅੰਦਰ ਖੜ ਸਕਦੀਆਂ ਕਿ ਹੋਰ ਬੰਦਾ ਵੀ ਅੰਦਰ ਗੱਡੀ ਖੜੀ ਕਰੂਗਾ?
ਨਹੀਂ ਨਹੀਂ, ਉਹ ਤਾਂ ਕਹਿੰਦੇ ਆ ਸਾਨੂੰ, ਜਾਣੀ ਕਿ ਕਹਿੰਦੇ ਆ ਵੀ ਗੱਡੀ ਹੋਰ ਹੋਰ ਨਹੀਂ ਖੜੀ ਕਰਨ ਦੇਵਾਂਗੇ।
ਅੱਛਾ, ਫਿਰ ਜਦ ਕਿਸੇ ਨੂੰ ਖੜੀ ਕਰਨ ਹੀ ਨਹੀਂ ਦੇਣੀ, ਫਿਰ ਤੁਹਾਨੂੰ ਕਿਉਂ ਇਸ ਰੇੜਕੇ 'ਚ ਫਸਾਉਣਾ ਹੈ?
ਉਹ ਸਾਨੂੰ ਸਿਰਫ ਫਸਾਉਣ ਲਈ ਕਹਿੰਦੇ ਆ ਜੀ। ਇਹ ਸਮਝ ਨਹੀਂ ਆਉਂਦੀ ਵੀ ਸਾਨੂੰ ਕਿਆ ਕਹਿੰਦੇ ਆ। ਇੱਕ ਪਾਸੇ ਤਾਂ ਸਾਨੂੰ ਕਹਿੰਦੇ ਆ ਵੀ ਇਹ ਇੱਥੇ ਟੈਕਸੀ ਯੂਨੀਅਨ ਦੀ ਜਗ੍ਹਾ ਆ, ਇੱਕ ਪਾਸੇ ਮੁੱਕਰੀ ਜਾਂਦੇ ਆ ਫਿਰ ਟੈਕਸੀ ਯੂਨੀਅਨ ਦੀ ਜਗ੍ਹਾ ਨਹੀਂ। ਸਾਨੂੰ ਜਾਣੀ ਕਿ ਗਧੀ ਗੇੜ ਜਮਾਏ ਆ ਜੀ।
ਤੁਹਾਨੂੰ ਰਸੀਦ ਮਿਲੀ ਅੱਜ ਤੇ ਕੋਈ?
ਰਸੀਦ ਕੋਈ ਨਹੀਂ ਦਿੱਤੀ। ਅਸੀਂ ਜਾਣੀ ਕਿ 2003 ਤੋਂ ਖੜੇ ਆ, ਅੱਜ ਤੱਕ ਸਾਨੂੰ ਇਹਨਾਂ ਨੇ ਕੋਈ ਰਸੀਦ ਨਹੀਂ ਦਿੱਤੀ। ਜਿੰਨੇ ਪੈਸੇ ਆਪਾਂ ਦਿੰਦੇ ਰਹੇ ਆ, ਉਲਟਾ ਸਾਨੂੰ ਕਹੀ ਜਾਂਦੇ ਤੁਸੀਂ ਰਸੀਦ ਉਹਨਾਂ ਤੋਂ ਕੰਪਨੀ ਵਾਲਿਆਂ ਤੋਂ ਕਿਉਂ ਨਹੀਂ ਲਈ। ਇਹ ਕੰਪਨੀ ਵਾਲਿਆਂ ਤੋਂ ਪੁੱਛਣ ਵੀ ਰਸੀਦ ਕਿਉਂ ਨਹੀਂ ਦਿੰਦੇ ਉਹਨਾਂ ਨੂੰ। ਇਹਨਾਂ ਨੇ ਪੁੱਛਿਆ ਉਹਨਾਂ ਤੋਂ? ਇਹਦਾ ਮਤਲਬ ਜਿਹੜਾ ਅਸੀਂ 24-24 ਹਜ਼ਾਰ ਰੁਪਏ ਦਿੰਦੇ ਰਹੇ ਆ, ਉਹ 24,000 ਰੁਪਏ ਗਿਆ ਸਾਡਾ ਕਿੱਥੇ ਕਿੱਥੇ ਗਿਆ, ਜਾਣੀ ਕਿ ਕਮਲਾ ਹੋ ਗਿਆ।
ਹਾਂ, ਇਹ ਬਹੁਤ ਵੱਡਾ ਸਵਾਲ ਹੈ ਕਿ ਜਿਹੜੀ ਇੱਥੇ ਦਾ ਕਿਰਾਇਆ ਦਿੰਦੇ ਰਹੇ ਆ, ਇਹਨਾਂ ਨੂੰ ਰਸੀਦ ਨਹੀਂ ਮਿਲੀ, GM ਸਾਹਿਬ ਨੂੰ ਨਹੀਂ ਪਤਾ ਤੇ ਉਹ ਕਿਰਾਇਆ ਗਿਆ ਕਿੱਥੇ। ਇਹ ਆਪਣੇ ਆਪ 'ਚ ਬਹੁਤ ਬੜਾ ਸਵਾਲ ਹੈ।
ਹਾਂਜੀ ਹਾਂਜੀ, ਬਿਲਕੁਲ ਜੀ। ਉਹ ਜਾਣੀ ਕਿ ਹੁਣ ਕਹਿੰਦੇ ਸਾਨੂੰ ਦੱਸ ਦਿਓ, GM ਸਾਹਿਬ ਕਹਿੰਦੇ ਆ ਫਿਰ ਰਸੀਦ ਸਾਨੂੰ ਦਿਖਾ ਦਿਓ, ਫਿਰ ਅਸੀਂ ਮੰਨ ਜਾਵਾਂਗੇ ਜੀ ਵੀ 24,000 ਰੁਪਏ ਦਿੰਦੇ ਸੀ। ਤੇ ਕੰਪਨੀ ਵਾਲਿਆਂ ਨੇ ਜਾਂ ਸਾਨੂੰ ਕੋਈ ਪਹਿਲਾਂ ਰਸੀਦ ਦਿੱਤੀ ਨਹੀਂ, ਅਸੀਂ ਤਾਂ ਕਿੱਥੋਂ ਦਿਖਾ ਦਈਏ ਜੀ।
ਪਰ ਤੁਸੀਂ 2003 ਤੋਂ ਕਹਿੰਦੇ ਇੱਥੇ ਬੈਠੇ ਹੋਏ ਆ, ਉਸ ਚੀਜ਼ ਨੂੰ ਨਹੀਂ ਮੰਨਦੇ।
ਹਾਂਜੀ ਹਾਂਜੀ, ਨਹੀਂ ਮੰਨਦੇ ਜੀ।
ਕਹਿੰਦੇ ਜੀ ਇਹ ਅਨਲੀਗਲ ਬੈਠੇ ਆ ਜੀ ਤੁਸੀਂ।
ਇਲੀਗਲ ਬੈਠੇ ਆ, ਪਰ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਹਰ ਸਾਲ ਜਿਹੜੀ ਆ ਕਿਰਾਇਆ ਦਿੰਦੇ ਰਹੇ ਹੋ ਟਾਈਮਲੀ।
ਹਾਂਜੀ। ਬਿਲਕੁਲ ਜੀ, ਬਿਲਕੁਲ। ਨਹੀਂ ਕੌਣ, ਤੁਸੀਂ ਵੀ ਸਿਆਣੇ ਆ, ਕਿਹੜਾ ਸਾਨੂੰ ਇੱਦਾਂ ਬੈਠਣ ਦੇ ਦੇਊਗਾ ਜੀ?
ਜੇ ਫਿਰ ਪਹਿਲਾਂ ਤੋਂ ਨਹੀਂ ਬੈਠੇ, ਪਹਿਲਾਂ ਤੋਂ ਕਿਰਾਇਆ ਨਹੀਂ ਦੇ ਰਹੇ, 17 ਸਾਲ ਤੋਂ ਇਲੀਗਲ ਬੈਠੇ, ਤਾਂ ਪਹਿਲਾਂ ਕੋਈ ਐਕਸ਼ਨ ਕਿਉਂ ਨਹੀਂ ਲਿਆ ਗਿਆ?
2011 ਚ ਵੀ ਇਹੀ ਮਾਜਰਾ ਹੋਇਆ ਸੀ, ਸਾਡੇ ਤੇ ਪਰਚੀ ਲਾਗੂ ਕਰਨ ਨੂੰ ਕਹਿੰਦੇ ਸੀ ਇਹ। ਉਦੋਂ ਵੀ ਅਸੀਂ ਕੋਰਟ 'ਚੋਂ ਜਾ ਕੇ ਸਟੇ ਲਿਆ ਸੀਗਾ ਜੀ। ਤੇ ਉੱਥੇ ਵੀ ਉਦੋਂ ਜਾਣੀ ਕਿ ਮੰਨ ਗਏ ਸੀ, ਕੋਈ ਗੱਲ ਨਹੀਂ, ਖੜੀ ਜਾਓ। ਫਿਰ GM ਹੋਰ ਸੀਗੇ ਜੀ, ਜਾਣੀ ਕਿ ਬਦਲਦੇ ਰਹਿੰਦੇ ਆ।
ਉਦੋਂ ਵੀ ਇਹੀ GM ਸਾਹਿਬ ਸੀਗੇ?
ਉਸ ਵੇਲੇ SDM ਸਾਹਿਬ ਸੀਗੇ ਤੇ ਆਪਣੇ GM ਸਾਹਿਬ ਮੌਜੂਦਾ ਉਸ ਵੇਲੇ ਦੇ, ਤੇ ਵਿੱਚ SHO ਸਾਹਿਬ ਸੀ, ਵਿੱਚ ਪ੍ਰਧਾਨ ਹੋਣੀ ਸੀਗੇ ਜਿਹੜੇ ਸ਼ਹਿਰ ਦੇ ਆ। ਸਾਰਿਆਂ ਦੇ ਸਾਹਮਣੇ ਫੈਸਲਾ ਹੋਇਆ ਸੀਗਾ ਇਸ ਗੱਲ ਦਾ ਵੀ ਤੁਸੀਂ ਜਾਣੀ ਕਿ ਉੱਕੇ ਉੱਕੇ ਪੈਸੇ ਦੇਈ ਜਾਓ, ਪਰਚੀ ਤੁਹਾਡੀ ਕੋਈ ਨਹੀਂ ਲੱਗੂਗੀ। ਤੇ ਉਦੋਂ ਵੀ ਰੌਲਾ ਪਿਆ ਸੀ, ਹੁਣ ਫੇਰ ਰੌਲਾ ਪਾ ਗਿਆ ਜੀ, ਜਦ ਕੋਈ ਠੇਕਾ ਨਾ ਨਾ।
ਔਰ ਆਹ ਤਾਂ ਹੁਣ ਮਾਹੌਲ ਵੀ ਨਹੀਂ ਹੈ, ਕਰੋਨਾ ਕਰਕੇ ਆਰਥਿਕ ਤੰਗੀ ਬਹੁਤ ਆ, ਆਰਥਿਕ ਤੰਗੀ ਹੋਣ ਕਰਕੇ ਮਾਨਸਿਕ ਤੰਗੀ ਵੀ ਹੋ ਚੁੱਕੀ ਹੈ, ਲੋਕਾਂ ਦਾ ਜਿਹੜਾ ਮਨੋਬਲ ਉਹ ਵੀ ਗਿਰ ਰਿਹਾ ਆ। ਔਰ ਅਗਰ ਇਸ ਸਮੇਂ ਇਹਨਾਂ ਨੂੰ ਧੱਕੇ ਵੱਜਣਗੇ, ਇੱਕ ਤਰ੍ਹਾਂ ਦੇ ਧੱਕੇ ਹੀ ਨੇ, ਫਿਰ ਇਹ ਕਰਨਗੇ ਕੀ?
ਬਿਲਕੁਲ ਜੀ, ਇਹੀ ਹਾਲ ਹੋਇਆ ਸਾਡਾ। ਅਸੀਂ ਤਾਂ ਜਾਣੀ ਸਾਡੇ ਚਲੋ ਜਿਹੜੇ ਮਾਲਕ ਆ ਮਾੜਾ ਮੋਟਾ ਉਹ ਤਾਂ ਠੀਕ ਆ, ਜਿਹੜੇ ਸਾਡੇ ਡਰਾਈਵਰ ਭਰਾ ਆ ਉਹਨਾਂ ਦਾ ਬਹੁਤ ਬੁਰਾ ਹਾਲ ਹੈ ਜੀ। ਉਹ ਕਿੱਥੋਂ ਇੰਨਾ ਖਰਚਾ ਕਰਨ ਕਿ ਜਦੋਂ ਕੋਈ ਆਮਦਨ ਨਹੀਂ।
ਜਿਹਨਾਂ ਗੱਡੀ ਵੀ ਕਿਸ਼ਤਾਂ ਤੇ ਆ।
ਹਾਂਜੀ, ਆਮਦਨ ਨਹੀਂ ਹੈਗੀ। ਜਿਹੜੀਆਂ ਗੱਡੀਆਂ ਕਿਸ਼ਤਾਂ ਵਾਲੀਆਂ ਆ, ਉਹਦੇ ਕਿਸ਼ਤਾਂ ਟੁੱਟੀਆਂ ਆ, ਉਹ ਕਿਸ਼ਤਾਂ ਵਾਲੇ ਫੋਨ ਕਰਦੇ ਆ ਫਿਰ ਨਹੀਂ ਤਾਂ ਤੁਹਾਡੇ ਫਿਰ ਕਿਸ਼ਤਾਂ ਜਮ੍ਹਾਂ ਕਰਾਓ। ਇਹ ਨਾ ਇੱਧਰ ਇਹ ਸਾਡਾ ਗਲਾ ਘੁੱਟਣ ਲੱਗੇ ਜੀ, ਕਿੱਦਾਂ ਗੱਲ ਬਣ ਗਈ?
ਅੱਛਾ, ਮੈਨੂੰ ਇੱਕ ਚੀਜ਼ ਹੋਰ ਪਤਾ ਲੱਗੀ ਸੀ, ਉੱਥੇ ਇੱਕ ਬਜ਼ੁਰਗ ਬੈਠੇ ਨੇ ਕੁਰਸੀ ਤੇ, ਕਹਿੰਦੇ ਕਿ 24,000 ਇਹਦਾ ਸਾਲਾਨਾ ਕਿਰਾਇਆ, ਮਹੀਨੇ ਦਾ ਕਿਰਾਇਆ, ਤੇ ਜਿਹੜੇ ਇਹਨੂੰ ਮੋਨੀਟਰ ਕਰ ਰਹੇ ਨੇ, ਦੇਖ ਰੇਖ ਕਰ ਰਹੇ ਨੇ, ਉਹਨਾਂ ਦੀ ਲੱਖ ਦੇ ਕੋਲ ਤਨਖਾਹ ਆ। ਤੇ ਬੜੀ ਹੈਰਾਨੀ ਵਾਲੀ ਗੱਲ ਹੈ, 24,000 ਕਿਰਾਇਆ ਆ ਰਿਹਾ ਔਰ ਲੱਖ ਰੁਪਈਆ ਉਹਨੂੰ ਤਨਖਾਹ ਦਿੱਤੀ ਜਾਂਦੀ ਜਿਹੜੇ ਇਹਦੀ ਨਿਗਰਾਨੀ ਕਰਦਾ। ਜੀ ਘੁੱਗੀ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਬਾਈ ਜੀ, ਦੇਖ ਲਓ ਤੁਸੀਂ, ਇੱਕ ਤਾਂ ਪਹਿਲਾਂ ਮਹਾਮਾਰੀ ਚੱਲੀ ਆ, ਉਹ ਮਹਾਮਾਰੀ ਦੇ ਚੱਲਦੇ ਸਾਨੂੰ ਇੱਥੋਂ ਕੱਢਣ ਦੇ ਇਹਨਾਂ ਨੇ ਜੋ ਹੈ GM ਨੇ ਲਾਤਾ ਜੀ, ਪਰਚੀ ਵੀ ਦਿੰਦੇ ਆ, ਸਭ ਕੁਝ ਕੀਤਾ ਆ ਅਸੀਂ, ਤੇ ਬਾਕੀ ਕੋਈ ਸਾਡੀ ਸੁਣਵਾਈ ਨਹੀਂ ਹੋਈ ਜੀ। ਤੇ ਜਿਹੜਾ GM ਆ, ਇਹ ਆਪਣੀ ਅੜੀ ਤੇ ਅੜਿਆ ਆ ਜੀ। ਇਹਨਾਂ ਦੇ ਇੱਕ ਪਰਚੀ ਲਾਣੀ ਆ, ਪਰਚੀ ਹਿਸਾਬ ਨਾਲ ਲਾ ਕੇ ਕਿੰਨੇ ਪੈਸੇ ਸਾਡੇ ਬਣ ਜਾਣੇ ਆ, ਸਾਡੇ ਕੋਲ ਇਹ ਪਰਚੀ ਨਹੀਂ ਦੇ ਹੋਣੀ। ਹੁਣ ਅਸੀਂ ਰੋਸ ਪ੍ਰਦਰਸ਼ਨ ਤੇ ਬੈਠੇ ਆ, ਇਹ ਸਾਰੇ ਆਪਾਂ ਭਰਾ ਇਕੱਠੇ ਆ ਜੀ। ਤੇ ਬਾਕੀ ਅਗਰ ਜੇ GM ਨਹੀਂ ਮੰਨਦਾ, ਫਿਰ ਅਸੀਂ ਕੁਝ ਦਿਨਾਂ ਤੱਕ ਅਸੀਂ ਰੋਡ ਤੇ ਵੀ ਜਾਵਾਂਗੇ। ਉਹਦਾ ਜਿਹੜਾ ਆ ਜੋ ਵੀ ਨੁਕਸਾਨ ਵਾ, ਜਾਂ GM ਝੱਲੂਗਾ ਜਾਂ ਫਿਰ ਬਾਕੀ ਤੁਹਾਨੂੰ ਪਤਾ ਹੀ ਆ ਜੀ ਜਿੱਦਾਂ ਹੁੰਦੀ ਆ, ਉਹੀ ਆਪ ਕਰੂਗੇ ਸਭ ਕੁਝ ਜੀ। ਹਾਂਜੀ, ਬਾਕੀ ਸਾਡੇ ਹੋਰ ਮੈਂਬਰ ਵੀ ਬੈਠੇ ਆ।
ਜੀ, ਕੋਈ ਹੋਰ ਗੱਲਬਾਤ ਕਰਨਾ ਚਾਹੁੰਦਾ, ਕੋਈ ਆਪਣਾ ਦੁੱਖ ਤਕਲੀਫ ਦੱਸਣਾ, ਸ਼ੇਅਰ ਕਰਨਾ ਚਾਹੁੰਦਾ ਤਾਂ ਕਰ ਸਕਦੇ, ਕਿਉਂਕਿ ਪਹਿਲਾਂ ਮੈਨੂੰ ਉਹਨਾਂ ਵੀਰ ਜੀ ਨੇ ਵੀ ਦੱਸੀ ਜਿਹੜੀ ਮੈਂ ਗੱਲ ਕਹੀ ਆ ਕਿ ਅਸੀਂ ਘਰ ਰੋਟੀ ਖਾਣ ਜਾਣਾ ਹੁੰਦਾ, ਅਸੀਂ ਕਿੰਨੀ ਵਾਰ ਪਰਚੀ ਕਟਾਵਾਂਗੇ ਜੀ।
ਕੀ ਨਾਮ ਤੁਹਾਡਾ?
ਮੇਰਾ ਨਰਿੰਦਰ ਸਿੰਘ ਹੈ ਜੀ।
ਜੀ ਦੱਸੋ।
ਤਾਂ ਸਰ, ਸਾਨੂੰ ਇਹ ਨਾ ਕਈ ਦਿਨਾਂ ਤੋਂ ਬੜਾ ਹੀ ਟੌਰਚਰ ਜਿਹਾ ਸਾਨੂੰ ਆਪਣੇ ਆਪ ਨੂੰ ਬੜਾ ਮਹਿਸੂਸ ਹੋ ਰਿਹਾ ਹੈ। ਦੇਖੋ, ਅਸੀਂ ਸਰ ਇੱਥੇ ਬੈਠੇ ਆ, ਅਸੀਂ ਇੱਕ ਇੱਥੇ ਫ੍ਰੀ 'ਚ ਤਾਂ ਬੈਠੇ ਨਹੀਂ ਸਰ। ਅਸੀਂ ਜਦ ਤੋਂ ਵੀ ਅਸੀਂ ਇੱਥੇ ਬੈਠੇ ਆ, ਜੋ ਸਾਨੂੰ ਪ੍ਰਸ਼ਾਸਨ ਨੇ ਜੋ ਵੀ ਸਾਡਾ ਕਿਰਾਇਆ ਬਣਦਾ ਆ, ਅਸੀਂ ਉਹ ਪੂਰਾ ਦੇ ਰਹੇ ਹਾਂ ਸਰ, ਪੂਰਾ ਐਗਰੀ ਇਹਨਾਂ ਦੇ ਨਾਲ। ਹੁਣ ਵੀ ਸਰ ਸਾਡੀ ਇਹੀ ਹੈ ਕਿ ਵੀ ਜੋ ਅਸੀਂ ਪਿੱਛੇ ਪਹਿਲਾਂ ਇਹਨਾਂ ਨੂੰ ਕਿਰਾਇਆ ਦੇ ਰਹੇ ਹਾਂ 24,000 ਰੁਪਈਆ, ਉਹ ਸਾਡੇ ਲਈ ਸਰ ਇਕੱਠਾ ਕਰਨਾ ਬਹੁਤ ਔਖੀ ਗੱਲ ਆ।
24,000 ਵੀ ਇਕੱਠਾ ਕਰਨਾ ਮੁਸ਼ਕਿਲ ਹੈ।
ਬਹੁਤ ਮੁਸ਼ਕਲ ਵਾਲੀ ਗੱਲ ਆ ਸਰ।
ਕਿਉਂਕਿ ਘਰ ਘਰ ਤਾਂ ਗੱਡੀ ਹੈ ਅੱਜ ਕੱਲ।
ਹਾਂਜੀ ਸਰ, ਔਰ ਸਾਡਾ ਕੰਮਕਾਰ ਵੀ ਹਜੇ ਤਾਂ ਸਰ ਬਹੁਤ ਮੰਦਾ, ਉਹ ਤਾਂ ਪਤਾ ਹੀ ਆ ਸਰ ਸਾਰਿਆਂ ਨੂੰ ਨਾ ਜੀ। ਉਹਦੇ ਕਰਕੇ ਇੱਕ ਤਾਂ ਅਸੀਂ ਇਹ ਬੜਾ ਪਹਿਲਾਂ ਤਾਂ ਔਖੀ ਔਖੀ ਘੜੀ ਆ ਸਾਡੇ ਲਈ, ਤਾਂ ਉਲਟਾ ਸਰ ਸਾਨੂੰ ਹੋਰ ਮੈਂਟਲੀ ਤੌਰ ਤੇ ਇੰਨਾ ਕੁ ਪਰੇਸ਼ਾਨ ਕੀਤਾ ਜਾ ਰਿਹਾ ਹੈ ਸਾਨੂੰ। ਸਾਡੇ ਕਈ ਬੰਦੇ ਇਦਾਂ ਦੇ ਆ ਕਿ ਮੈਂਟਲੀ ਤੌਰ ਤੇ ਅਸੀਂ ਸਰ ਬੈਠੇ ਆ ਕੱਲ੍ਹ ਦੇ ਇੱਥੇ ਜੀ, ਬੜਾ ਸਾਡਾ ਮਨ ਆਪਣਾ ਖਰਾਬ ਆ ਸਰ। ਤੇ ਅਸੀਂ ਤਾਂ ਇਹੀ ਕਹਿੰਦੇ ਵੀ ਸਾਡਾ ਇਹ ਜਲਦੀ ਤੋਂ ਜਲਦੀ ਜਿਹੜਾ ਸਾਡਾ ਮਸਲਾ ਹੈ ਹੱਲ ਕੀਤਾ ਜਾਵੇ ਜੀ। ਔਰ ਜੋ ਅਸੀਂ ਸਰ ਪਹਿਲਾਂ ਦੇ ਰਹੇ ਹਾਂ 24,000 ਰੁਪਈਆ, ਉਹ ਅਸੀਂ ਪਹਿਲਾਂ PMC ਨੂੰ ਦਿੰਦੇ ਸੀਗੇ ਜੀ, ਹੁਣ ਅਸੀਂ ਉਹ ਇਹਨਾਂ ਨੂੰ ਸਾਡੀ ਕਹਿ ਦੇਣਾ, ਅਸੀਂ ਆਪਣੇ ਇਹਨਾਂ ਨੂੰ ਰੋਡਵੇਜ ਨੂੰ ਦੇਣ ਨੂੰ ਤਿਆਰ ਹਾਂ ਸਰ, ਜੋ ਵੀ ਸਾਡਾ ਬਣਦਾ ਹੈ।
ਕਿਤੇ ਇਦਾਂ ਤਾਂ ਨਹੀਂ ਤੁਹਾਡਾ ਫਾਇਦਾ ਸੋਚਦੇ ਹੁਣ ਇੱਥੇ ਘੱਟ ਗੱਡੀਆਂ ਖੜਦੀਆਂ ਹੋਣ, ਉਹ ਕਹਿੰਦੇ ਹੁਣ ਤੁਸੀਂ 24,000 ਜ਼ਿਆਦਾ ਦੇ ਰਹੇ ਆ, ਚਲੋ ਪਰਚੀ ਹੋਈ ਤਾਂ ਉਹ ਕਿਤੇ ਇਹਨਾਂ ਦਾ 8-10 ਹਜ਼ਾਰ 'ਚ ਹੀ ਸਰ ਜੂਗਾ, ਕਿਤੇ ਤੁਹਾਡਾ ਫਾਇਦਾ ਤਾਂ ਨਹੀਂ ਸੋਚਦੇ?
ਨਹੀਂ ਸਰ, ਇਹਦੇ ਵਿੱਚ ਤਾਂ ਸਾਨੂੰ ਤਾਂ ਲੱਗਦਾ ਨਹੀਂ ਜੀ ਕੋਈ ਫਾਇਦਾ। ਜੇ ਅਗਰ ਸਾਡਾ ਇਹਦੇ ਵਿੱਚ ਸਰ ਕੋਈ ਫਾਇਦਾ ਹੁੰਦਾ ਨਾ, ਤਾਂ ਸਾਡੀ ਉਹਨਾਂ ਨਾਲ ਦੋ ਤਿੰਨ ਵਾਰੀ ਮੀਟਿੰਗ ਹੋਈ ਆ, ਅਸੀਂ ਉਹਨਾਂ ਨੂੰ ਕਹਿ ਦੇਣਾ ਜੀ ਠੀਕ ਆ ਸਰ, ਜਿੱਦਾਂ ਤੁਸੀਂ ਕਹਿੰਦੇ ਅਸੀਂ ਕਰ ਲੈਂਦੇ ਆ ਜੀ। ਪਰ ਸਾਡੇ ਹਿਸਾਬ ਦੇ ਨਾਲ ਸਾਨੂੰ ਲੱਗਦਾ ਨਹੀਂ ਜੀ ਇਹਦੇ ਵਿੱਚ ਸਾਡਾ ਕੋਈ ਫਾਇਦਾ ਹੈ ਜੀ। ਜੋ ਅਸੀਂ ਪਹਿਲਾਂ ਦੇ ਰਹੇ ਹਾਂ, ਕੰਟੀਨਿਊ ਦੇ ਰਹੇ ਹਾਂ ਸਰ, ਜੋ ਅਸੀਂ ਇਹ ਲੋਕਡਾਊਨ ਤੋਂ ਬਾਅਦ ਵੀ ਆਪਾਂ ਇਹਨਾਂ ਨੂੰ ਪੈਸੇ 24,000 ਰੁਪਏ ਸਰ ਮਹੀਨੇ ਦਾ ਦੇ ਰਹੇ ਹਾਂ। ਅਸੀਂ ਪਹਿਲਾਂ ਵੀ ਦਿੱਤਾ ਹੈ, ਹੁਣ ਵੀ ਇਹਨਾਂ ਨੂੰ 24,000 ਦੇਣ ਨੂੰ ਤਿਆਰ ਹਾਂ। ਸਾਡੀ ਇਹੀ ਇੱਕ ਰਿਕੁਐਸਟ ਹੈ ਕਿ ਸਾਡੇ ਤੋਂ ਜੋ ਪਹਿਲਾਂ ਸਾਡੇ ਨਾਲ ਚੱਲਦਾ ਆ ਉਹੀ ਚਲਾਇਆ ਜਾਵੇ ਸਾਨੂੰ ਸਰ, ਹੋਰ ਸਾਨੂੰ ਨਾ ਪਰੇਸ਼ਾਨ ਕੀਤਾ ਜਾਵੇ ਸਰ।
ਸਾਡੀ ਇੱਕ ਬੇਨਤੀ ਹੋਈ।
ਮੈਂ ਇੱਕ ਤੁਹਾਡੇ ਤੋਂ ਚੀਜ਼ ਹੀ ਪੁੱਛਣਾ ਚਾਹੁੰਦਾ, ਅਗਰ ਆਪਾਂ ਮੰਨ ਲਓ ਅਨੁਮਾਨ ਲਾਉਂਦੇ ਆ ਕੋਈ, ਹੁਣ ਤੁਸੀਂ 24 ਦਿੰਨੇ ਆ, ਜਿੱਦਾਂ ਇਹ ਕਹਿੰਦੇ ਜੇ ਪਰਚੀ ਲੱਗ ਜਾਂਦੀ ਆ ਫਿਰ ਤੁਹਾਡਾ ਕਿੰਨਾ ਕੁ ਖਰਚਾ, ਇਹ ਜਿਹੜਾ ਤੁਹਾਨੂੰ ਪਰਚੀ ਚਾਰਜ ਕਰਕੇ ਕਿੰਨਾ ਕੁ ਵਸੂਲ ਲਓਗੇ?
ਪਰਚੀ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ।
ਨਹੀਂ, ਜੇ ਮੰਨ ਲਓ ਪਰਚੀ ਲੱਗ ਜਾਂਦੀ ਆ, ਹੁਣ ਤੁਸੀਂ 24 ਦਿੰਨੇ ਆ, 24 ਕੱਢਣਾ ਵੀ ਔਖਾ ਆ, ਮੈਂ ਸਮਝ ਸਕਦਾ।
ਹਾਂਜੀ।
84 ਰੁਪਏ ਤੇਲ ਆ, ਡੀਜ਼ਲ ਵੀ ਮਹਿੰਗਾ ਹੈ, ਤੁਸੀਂ ਕਿਸ਼ਤਾਂ ਵੀ ਦੇਣੀਆਂ ਗੱਡੀ ਦੀਆਂ, ਪਰਿਵਾਰ ਵੀ ਪਾਲਣਾ, ਬੱਚਿਆਂ ਦੀ ਫੀਸਾਂ ਵੀ ਦੇਣੀਆਂ, ਬਹੁਤ ਜ਼ਿਆਦਾ ਮੁਸ਼ਕਿਲ ਹੈ। ਪਰ ਜੇ ਪਰਚੀ ਲੱਗ ਜਾਂਦੀ ਆ, 24 ਦੀ ਜਗ੍ਹਾ ਕਿੰਨੇ ਹੋ ਜਾਊਗੇ?
750 ਰੁਪਈਆ ਤੁਹਾਨੂੰ ਦੱਸਿਆ ਮੈਂ, ਪਰ ਗੱਡੀ ਬਣਦਾ ਜੀ।
ਕਿੰਨੀਆਂ ਗੱਡੀਆਂ ਔਰ ਕਿੰਨੇ ਕਿੱਥੇ ਤੱਕ ਚਲੇ ਜਾਊਗੀ ਗੱਲ?
ਉਹ ਸਰ
ਡਬਲ ਹੋ ਜਾਣਾ। ਔਰ ਇਸ ਕਰੋਨਾ ਮਹਾਮਾਰੀ ਵਿੱਚ ਜਿੱਥੇ GDP -23 ਚਲੇ ਗਈ ਸੀ, ਭਾਰ ਇਹਨਾਂ ਦੇ ਮੋਢਿਆਂ ਤੇ ਆ ਜਾਣਾ ਆ।
ਹਾਂਜੀ ਬਿਲਕੁਲ ਜੀ, ਉਹੀ ਮੈਂ ਚਲਾਈ, ਅਸੀਂ ਉਹੀ ਗੱਲ ਕਰ ਰਹੇ ਹਾਂ। ਜਿਹੜਾ ਸਾਡਾ ਜਾਣੀ ਕਿ ਜਿੱਦਾਂ ਸਾਨੂੰ ਹੋਰ ਪ੍ਰੋਬਲਮ ਬਹੁਤ ਆ, ਜੇ ਹੁਣ ਸਾਨੂੰ ਕੋਈ ਮਿਲਣ ਵਾਲਾ ਆਉਂਦਾ, ਕੋਈ ਗਾਹਕ ਆਉਂਦਾ, ਉਹ ਵੀ ਪਰਚੀ ਕਟਾਉਣ ਤੋਂ ਬਗੈਰ ਨਹੀਂ
ਗਾਹਕ ਆਉਂਦਾ, ਉਹ ਇੱਥੋਂ ਤਾਂ ਨਹੀਂ ਦੇਖ ਸਕਦਾ ਕੈਮਰਾ, ਉਹਦੇ ਕੋਲ ਕੋਈ ਦੂਰਬੀਨ ਤਾਂ ਹੈ ਨਹੀਂ ਇੱਥੋਂ ਗੱਡੀ ਦੇਖ ਲੂਗਾ। ਉਹਨੂੰ ਅੰਦਰ ਆਉਣਾ ਪੈਣਾ, ਕੱਲੀ ਕੱਲੀ ਗੱਡੀ ਡਰਾਈਵਰ ਨਾਲ ਗੱਲ ਕਰਨੀ ਪੈਣੀ ਆ। ਡਰਾਈਵਰ ਉਹਨੂੰ ਲੋਕਲ ਹੈ, ਉਹਦੇ ਨਾਲ ਉਹਦੀ ਟਿਊਨਿੰਗ ਹੁੰਦੀ ਆ ਕਿ ਨਹੀਂ ਆ, ਕੱਲੀ ਕੱਲੀ ਚੀਜ਼ ਤਾਂ ਅੰਦਰ ਆ ਕੇ ਦੇਖੇਗਾ ਨਾ। ਜਾਂ ਇਹ ਵੀ ਨਹੀਂ ਆ ਕਿ ਡਰਾਈਵਰ ਕੱਲਾ ਕੱਲਾ ਗੱਡੀ ਬਾਹਰ ਲੈ ਕੇ ਆ ਜਾਊਗਾ।
ਹਾਂਜੀ, ਕਹਿੰਦੇ ਬਾਹਰ ਬਾਹਰ ਖੜ ਕੇ ਗੱਲ ਕਰੋ ਅਗਲੇ ਨਾਲ, ਬਾਹਰ ਕਿੰਨਾ ਚਿਰ ਖੜੂਗਾ? ਇਹਦਾ ਮਤਲਬ ਤਾਂ ਇਹ ਹੋਇਆ ਅਗਲਾ ਪਰਚੀ ਕਟਾਉਣ ਦਾ ਮਾਰਾ ਉਹ ਡਰਦਾ ਸਾਡੇ ਕੋਲ ਗੱਡੀ ਹੀ ਨਹੀਂ ਕਰਨਾ ਆਊਗਾ ਜੀ। ਸਭ ਤੋਂ ਵੱਡੀ ਗੱਲ ਇਹ
ਪਹਿਲੇ ਕੰਮ ਨੂੰ ਪਹਿਲੇ ਹੀ ਠਿੱਪੀ ਲੱਗ ਚੁੱਕੀ।
ਪਹਿਲੇ ਹੀ ਹੈਗਾ ਜੀ, ਕੰਪੀਟੀਸ਼ਨ ਆ। ਹਾਂਜੀ, ਹੁਣ ਸਾਡੀ ਇਹੀ ਬੇਨਤੀ ਹੈ ਜੀ, ਆਪਾਂ ਤਾਂ ਇਹ ਕਹਿੰਦੇ ਹਾਂ, ਹੁਣ ਦੇਖੋ ਅਸੀਂ ਇੱਥੇ ਰੋਸ ਮੁਜ਼ਾਹਰਾ ਕਰ ਰਹੇ ਹਾਂ GM ਦੇ ਖਿਲਾਫ। ਜੇ ਹੁਣ ਸਾਨੂੰ GM ਜ਼ਿਆਦਾ ਤੰਗ ਕਰੂਗਾ, ਉਸ ਤੋਂ ਬਾਅਦ ਅਸੀਂ ਬਾਹਰ ਨਿਕਲਾਂਗੇ, ਅਸੀਂ ਗੱਡੀਆਂ ਆਪਣੀਆਂ ਰੋਡਾਂ ਤੇ ਲਾਵਾਂਗੇ। ਰੋਡ ਤੇ ਗੱਡੀਆਂ ਲਾਉਣ ਨਾਲ ਟ੍ਰੈਫਿਕ ਜਾਮ ਹੋਊਗਾ। ਉਹਦੀ ਜ਼ਿੰਮੇਵਾਰੀ ਹੈ ਜੀ, ਇਹ ਅਸੀਂ ਗੱਡੀਆਂ ਬਾਹਰ ਕੱਢਦੇ ਹਾਂ, ਬਾਹਰ ਲਾਣੇ ਆ, ਉਹ GM ਸਾਹਿਬ ਦੀ ਹੋਊਗੀ, ਸਾਡੀ ਜ਼ਿੰਮੇਵਾਰੀ ਨਹੀਂ ਹੋਊਗੀ। ਤੇ ਜਾਣੀ ਕਿ ਉਹ ਜੇ ਕੋਈ ਪ੍ਰਸ਼ਾਸਨ ਸਾਨੂੰ ਕੱਲ੍ਹ ਨੂੰ ਕਰੂਗਾ, ਪ੍ਰਸ਼ਾਸਨ ਨੇ ਉਹਨਾਂ ਨੂੰ ਸਮਝਾਏ ਜੀ, ਅਸੀਂ ਨਹੀਂ ਕਹਿੰਦੇ ਜੀ ਕਰੋ ਜੀ ਇਹ GM।
ਅੱਛਾ, ਮੈਨੂੰ ਇੱਕ ਚੀਜ਼ ਦੱਸੋ, ਜਿੰਨੇ ਵੀ ਡਰਾਈਵਰ ਭਰਾ ਨੇ ਸਾਰੇ ਇੱਕ ਮੁੱਠੋ, ਇਹ ਤਾਂ ਨਹੀਂ ਕਿਸ ਦਾ ਮੂੰਹ ਸੱਜੇ ਤੇ ਕਿਸ ਦਾ ਮੂੰਹ ਖੱਬੇ, ਕੋਈ ਕਹਿੰਦਾ ਚੱਲ ਦੇਖ ਲੈਂਦੇ ਆ, ਕੋਈ ਗੱਲ ਨਹੀਂ, ਕੀ ਹੁੰਦਾ?
ਨਹੀਂ, ਬਿਲਕੁਲ ਨਹੀਂ ਜੀ, ਜਿੰਨੀ ਸਾਡੀ ਨਹੀਂ, ਇਹ ਆਪਾਂ ਜਾਣੀ ਕਿ ਨਵੇਂ ਸ਼ਹਿਰ ਦੀ ਨਹੀਂ, ਸਾਡੇ ਨਾਲ ਜਿੰਨੇ ਜ਼ਿਲ੍ਹੇ ਦੀਆਂ ਬਾਕੀ ਟੈਕਸੀ ਸਟੈਂਡ ਆ, ਉਹ ਵੀ ਸਾਡੇ ਨਾਲ ਆ ਜੀ।
ਇਹ ਏਕਤਾ ਹੈ।
ਸਾਰੇ ਕੰਧੇ ਨਾਲ ਕੰਧਾ ਮਿਲਾ ਕੇ ਖੜੂਗੇ ਜੀ, ਇਦਾਂ ਦੀ ਕੋਈ ਗੱਲ ਨਹੀਂ, ਫੱਟੜ ਕੋਈ ਨਹੀਂ ਜੀ ਸਾਡੀ।
ਚਲੋ ਠੀਕ ਹੈ ਦੋਸਤੋ। ਜੀ ਕੌਣ ਗੱਲ ਕਰਨਾ ਚਾਹੁੰਦੇ ਆ? ਚਲੋ, ਕਰੋਨਾ ਮਹਾਮਾਰੀ ਕਰਕੇ ਮੂੰਹ ਤਾਂ ਪਹਿਲਾਂ ਹੀ ਨਹੀਂ ਚੱਲਦਾ, ਹੁਣ ਇਹਨਾਂ ਦੇ ਨੱਕ 'ਚ ਵੀ ਦਮ ਕਰ ਦੋਗੇ ਤਾਂ ਸਾਹ ਕਿੱਥੋਂ ਲੈਣਗੇ? ਨਾ ਮੂੰਹ ਤੋਂ ਲੈ ਹੋ ਰਿਹਾ, ਨਾ ਨੱਕ ਤੋਂ ਲੈ ਹੋ ਰਿਹਾ। ਬੇਨਤੀ ਇੰਨੀ ਹੈ ਪ੍ਰਸ਼ਾਸਨ ਨੂੰ ਕਿ ਇਹਨਾਂ ਦੇ ਹਾਲਾਤ ਤੁਸੀਂ ਸਮਝ ਸਕਦੇ ਹੋ, ਬਾਅਦ 'ਚ ਅਸੀਂ ਮੁਆਵਜ਼ੇ ਦੇਣ ਚਲੇ ਜਾਂਦੇ ਆ ਜਾਂ ਲੋਕਾਂ ਨੂੰ ਬਾਅਦ 'ਚ ਕਰਨ ਲੱਗ ਪੈਂਦੇ ਕਿ ਅਸੀਂ ਤੁਹਾਡੇ ਨਾਲ ਆ, ਲੇਕਿਨ ਇਹਨਾਂ ਨੂੰ ਲੋੜ ਤੁਹਾਡੀ ਹੁਣ ਆ। ਸਰਕਾਰਾਂ ਨੂੰ ਬੇਨਤੀ ਹੈ, ਪ੍ਰਸ਼ਾਸਨ ਨੂੰ ਬੇਨਤੀ ਹੈ, ਇਹਨਾਂ ਨਾਲ ਰਾਬਤਾ ਬਣਾਉਣ ਦੀ ਲੋੜ ਹੁਣ ਆ, ਕਿਉਂਕਿ ਜਿੰਨੀ ਵੀ ਆਪਾਂ ਮੁੱਢਲੀ ਗੱਲ ਸਮਝੀਏ, ਗੱਡੀ ਦੀਆਂ ਕਿਸ਼ਤਾਂ ਟੁੱਟ ਰਹੀਆਂ ਨੇ, ਤੇਲ ਪਿਆ, ਤੇਲ ਗੱਡੀ 'ਚ ਨਹੀਂ ਪਵਾਇਆ ਜਾ ਰਿਹਾ, ਲੇਕਿਨ ਆ ਜਦੋਂ ਫਿਰ ਇੱਥੇ ਗੇਟ ਲੱਗ ਜਾਣਾ, ਕਿਸ ਨੇ ਗੱਡੀ ਵੀ ਬੁੱਕ ਕਰਾਉਣ ਆਉਣੀ ਆ ਤਾਂ ਉਹ ਅਗਰ ਅੰਦਰ ਆ ਕੇ ਗੱਡੀ ਬੁੱਕ ਕਰਾਊਗਾ, ਉਹਨੂੰ 20 ਰੁਪਏ ਦੀ ਪਰਚੀ ਕਟਾਉਣੀ ਪੈਣੀ ਆ। ਅਗਰ ਜਿਵੇਂ ਇੱਥੇ ਕੋਈ ਵੀਰ ਦੱਸ ਰਿਹਾ ਸੀ, ਉਹ ਰੇਲਵੇ ਰੋਡ ਤੇ ਰਹਿੰਦਾ, ਉਹਨੇ ਰੋਟੀ ਵੀ ਖਾਣ ਜਾਣੀ ਆ ਤਾਂ ਉਹਨੂੰ 20 ਰੁਪਏ ਦੀ ਪਰਚੀ ਕਟਾਉਣੀ ਪੈਣੀ ਆ। ਇਹਨਾਂ ਦੇ ਮਨ ਦੀ ਬੜੀ ਪੀੜ ਹੈ। ਮੈਂ ਇਹ ਨਹੀਂ ਕਹਿ ਸਕਦਾ ਕਿ ਗੁੱਸਾ ਆ, ਪਰ ਇਹ ਕਹਿ ਸਕਦਾ ਮਜਬੂਰੀ ਵਿੱਚ ਬੋਲ ਰਹੇ ਨੇ ਔਰ ਉਹਨਾਂ ਦੀ ਅੱਖਾਂ ਵਿੱਚ ਜਿਹੜੇ ਤਕਲੀਫ ਹੈ ਉਹ ਇੱਥੇ ਖੜ ਕੇ ਨਜ਼ਰ ਆ ਰਹੀ ਆ। ਸੋ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹਨਾਂ ਨਾਲ ਜ਼ਰੂਰ ਰਾਬਤਾ ਕਾਇਮ ਕਰਕੇ ਕੋਈ ਵਿਚਲਾ ਹੱਲ ਕੱਢਣਾ ਚਾਹੀਦਾ। ਔਰ ਜਿਵੇਂ ਇਹ ਕਹਿ ਰਹੇ ਨੇ ਕਿ ਅਸੀਂ 24,000 ਰੁਪਇਆ ਦੇਣ ਨੂੰ ਤਿਆਰ ਹੈ, ਮੌਜੂਦਾ MLA ਸਾਹਿਬ ਨੇ ਵੀ ਇਹਨਾਂ ਨੂੰ ਆਸ਼ਵਾਸਨ ਦਿੱਤਾ ਹੈ। ਅਸੀਂ ਵੀ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਇਹਨਾਂ ਨਾਲ ਮਿਲ ਕੇ ਜਿੱਦਾਂ ਇਹ ਚਾਹੁੰਦੇ ਨੇ ਉੱਦਾਂ ਜ਼ਰੂਰ ਕਰੇਗਾ, ਤਾਂ ਕਿ ਇਹਨਾਂ ਦਾ ਜਿਹੜੇ ਮਨ ਦੀ ਖੁਸ਼ੀ ਉਹ ਬਣੀ ਰਵੇ, ਕਿਉਂਕਿ ਆਰਥਿਕ ਤੰਗੀ ਤਾਂ ਹੈ, ਘੱਟੋ ਘੱਟ ਇਹਨਾਂ ਨੂੰ ਮਨ ਦੀ ਤੰਗੀ ਤਾਂ ਨਾ ਹੋਵੇ। ਸੋ ਇੰਨੀ ਇਸ ਪੇਸ਼ਕਸ਼ ਵਿੱਚ ਇੰਨਾ ਹੀ। ਆਪਣੇ ਛੋਟੇ ਵੀਰ ਦਿਨੇਸ਼ ਸੂਰੀ, ਕੈਮਰਾ ਪਰਸਨ ਵਿਜੇ ਕੁਮਾਰ ਨੂੰ ਟੈਕਸੀ ਯੂਨੀਅਨ ਤੋਂ ਦਿਓ ਇਜਾਜ਼ਤ, ਰੱਬ ਰਾਖਾ।